ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਚੀਮਾ। ਆਸਲ ਭੂਰੇ ਪਿੰਡ ਥੋੜੀ ਦੂਰੀ ਤੇ ਆ ਤੇ ਵੀਰ ਅੰਮ੍ਰਿਤਪਾਲ ਦੇ ਕੋਲੇ ਆਏ ਆ। ਅੱਜ ਚਾਰ ਵਹਿੜਾਂ ਦੋਸਤੋ ਵਿਕਾਊ ਆ ਵੀਰ ਅੰਮ੍ਰਿਤ ਦੇ ਕੋਲ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਠੀਕ ਆ ਜੀ, ਬੌਲੇ ਦੇ ਉੱਤੇ ਆ ਤੇ ਇੱਕ ਦਾ ਦੁੱਧ ਵੀ ਹੋਊਗਾ ਦੋਸਤੋ, ਇੱਕ ਦਾ ਬੌਲਾ ਹੋਊਗਾ, ਪਰ ਪੂਰੀ ਗੱਲਬਾਤ ਆਪਾਂ ਵੀਰ ਨਾਲ ਕਰ ਲਾਂਗੇ, ਡਿਟੇਲ ਲੈ ਲਾਂਗੇ, ਠੀਕ ਆ ਜੀ। ਸੋ ਕਿੰਨੇ ਕੁ ਦਿਨਾਂ ਦੀਆਂ ਸੂਈਆਂ, ਉਸ ਹਿਸਾਬ ਨਾਲ ਤੁਸੀਂ ਜਿਹੜਾ ਐਸਟੀਮੇਟ ਲਗਾ ਲਿਓ। ਤੇ ਦੋ ਗੱਭਣ ਆ ਵਹਿੜਾਂ, ਠੀਕ ਆ, ਦੋ ਸੂਈਆਂ ਸਵਾਈਆਂ, ਦੋ ਹੀ ਗੱਭਣ ਆ। ਤੇ ਅੱਜ 7 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਟਾਈਮ ਤੁਸੀਂ ਨੋਟ ਕਰ ਲਓ, ਕੋਈ 2:30 ਵਜੇ ਦੁਪਹਿਰ ਦਾ ਸਮਾਂ ਹੈ। ਸੋ ਪਸ਼ੂ ਜਿਹੜੇ ਦੋ ਸੂਏ ਸਵਾਏ ਦੋਸਤੋ, ਚੁਵਾਈ ਕਰਕੇ ਤਸੱਲੀ ਕਰ ਸਕਦੇ ਜੇ। ਗੱਭਣ ਪਸ਼ੂ ਆਪਣਾ ਜਿਹੜਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਸੋ ਆਜੋ ਲੈਂਦੇ ਆ ਜਾਣਕਾਰੀ ਵੀਰ ਤੋਂ, ਪੁੱਛ ਲੈਂਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਅੰਮ੍ਰਿਤ, ਕੀ ਹਾਲ ਨੇ ਵੀਰੇ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਠਾਕ ਵੀਰੇ?
ਹਾਂਜੀ ਹਾਂਜੀ।
ਠੀਕ ਆ। ਅੰਮ੍ਰਿਤ ਬਾਈ, ਪਸ਼ੂ ਚਾਰ ਵਿਕਾਊ ਅੱਜ?
ਹਾਂਜੀ ਹਾਂਜੀ।
ਦੋ ਗੱਭਣ ਤੇ ਦੋ ਹੀ ਸੂਈਆਂ।
ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੀਆਂ ਸੂਈਆਂ ਨੇ, ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਆਪਣੇ ਕੋਲ ਵਹਿੜਾਂ?
ਇੱਕ ਵੀਰ ਜੀ ਇਹਨੂੰ ਸੂਈ ਨੂੰ ਹੋਏ 10 ਕੁ ਦਿਨ।
ਅੱਛਾ ਜੀ।
ਇੱਕ ਤੇ ਕੱਲ ਸ਼ਾਮੀ ਸੂਈ ਵੜ।
ਇੱਕ ਕੱਲ ਸ਼ਾਮੀ ਸੂਈ ਆ ਦੋਸਤੋ, ਠੀਕ ਆ, ਤੇ ਇੱਕ ਨੂੰ 10 ਕੁ ਦਿਨ ਹੋ ਗਏ ਆ। ਆਜੋ ਕਰ ਲੈਂਦੇ ਆ ਗੱਲ। ਬਾਈ ਅਮਰਤ, ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵਹਿੜ ਆ ਗਈ ਕ੍ਰੋਸ ਵਿੱਚ।
ਹਾਂਜੀ ਹਾਂਜੀ।
ਤੇ ਵੀਰੇ ਕੀ ਡਿਟੇਲ ਆ? ਸੂਆ ਇੱਕ ਤਾਂ ਦੱਸ ਦੇ ਵੀ ਕਿੰਨਵਾਂ ਸੂਆ ਸੂਈ ਹੈ ਤੇ ਦਿਨ ਇਹਨੂੰ 10 ਕੁ ਹੋ ਗਏ ਆ।
ਹਾਂਜੀ ਹਾਂਜੀ।
ਕਿੰਨਵਾਂ ਸੂਆ, ਤੀਜਾ ਦੂਜਾ?
ਦੂਜਾ ਵੀਰ ਜੀ ਆਂਦੇ ਤੇ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਚਲੋ ਆਪੋ ਆਪਣੀ ਸੋਚ ਆ, ਵੇਖ ਕੇ ਲੈਣੀ ਆਪਦੇ। ਹਾਂਜੀ।
ਲਓ ਵੀ ਦੋਸਤੋ, ਵੀਰਾਂ ਦਾ ਵੀ ਆਪਦੀ ਨਰਕ ਪਰਖ ਕਰਕੇ ਹਰ ਇੱਕ ਨੇ ਵੇਖ ਦੇਖ ਕੇ ਪਸ਼ੂ ਖਰੀਦਣਾ। ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਦੂਜਾ ਸੂਆ ਮੰਨ ਕੇ ਚਲੋ ਖਰੀਦੀ ਹੈ, ਪਰ ਅੱਗੋਂ ਕਿਸੇ ਦੀ ਸਮਝ ਤੀਜਾ ਮੰਨ ਲਿਓ, ਠੀਕ ਆ। ਬਾਕੀ ਥਣ ਥੁਣ ਵੇਖੋ ਦੋਸਤੋ, ਪੂਰਾ ਮੱਝਾਂ ਵਾਲਾ ਥਣ, ਮੋਟਾ ਤੇ ਬਿਲਕੁਲ ਲੰਬਾਈ ਦੇ ਵਿੱਚ ਲੰਬਾ, ਠੀਕ ਹੈ ਜੀ। ਤੇ ਅੰਮ੍ਰਿਤ, ਦਸਾਂ ਕੁ ਦਿਨਾਂ ਦੀ ਸੂਈ ਥੱਲੇ ਕਿਹੜੇ ਇੱਕ ਦੁੱਧ ਹੁਣ ਕਿੰਨਾ ਚਵਾ ਦੇਂਗਾ?
12 ਕਿਲੋ ਵੀਰ ਜੀ ਪੱਕਾ, ਕੋਈ ਭਾਵੇਂ ਉਹਦੀ ਧਾਰ ਹੋਣਾ ਮਾਰੇ।
ਠੀਕ ਹੈ ਜੀ।
ਹਾਂਜੀ।
12 ਕਿਲੋ ਦੋਸਤੋ, ਕੋਈ ਵੀਰਾਂ ਦਾ ਵੀ ਧਾਰ ਨਾ ਮਾਰੇ, ਜੋ ਕਿਹਾ ਗਿਆ 12 ਤੇ 12 ਨਿਕਲੂਗਾ। ਤੇ ਆਹ ਜਿਹੜਾ ਦੋਸਤੋ ਥਣ ਲੇਵਾ ਜੇ ਇਸ ਗਾਂ ਦਾ, ਹਾਈਟ ਕੱਦ ਜਿਹੜੀ ਪੂਰੀ ਵੱਡੀ ਹੈ, ਠੀਕ ਹੈ ਜੀ, ਕੋਈ ਛੋਟੀ ਜੀ ਮਧਰੀ ਨਹੀਂ ਹੈਗੀ। ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੇ। ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਚਵਾ ਜਿਹੜਾ ਦੋਸਤੋ ਧਾਰਾਂ 12 ਕਿਲੋ ਇਸ ਟਾਈਮ ਮੌਜੂਦ ਹੈ ਇਹਦੇ ਥੱਲੇ, ਠੀਕ ਹੈ। ਬੱਚਾ ਤੁਹਾਨੂੰ ਦਿਖਾਵਾਂਗੇ ਦੋਸਤੋ ਬਾਅਦ ਵਿੱਚ। ਆਹ ਲਓ ਜੀ, ਇਹਦੇ ਥੱਲੇ ਹੈ ਮੇਲ ਸੀਗਾ?
ਨਹੀਂ, ਵੱਛੀ ਹੈ।
ਵੱਛੀ ਹੈ, ਫੀਮੇਲ ਕਾਫ।
ਠੀਕ ਹੈ।
ਲਓ ਜੀ, ਠੀਕ ਹੈ ਜੀ। ਫੀਮੇਲ ਕਾਫ ਆ, ਇਹਦੇ ਥੱਲੇ ਬੱਚਾ ਜਿਹੜਾ ਬੱਚਾ ਦੋਸਤੋ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ ਵੀਡੀਓ ਦੇ ਵਿੱਚ, ਉਸ ਤੋਂ ਬਾਅਦ ਰੇਟ ਪੁੱਛ ਲਾਂਗੇ ਵੀਰ ਤੋਂ ਆਪਾਂ। ਆਹ ਬੱਚਾ ਹੈ ਜੀ, ਠੀਕ ਹੈ, 10 ਕੁ ਦਿਨਾਂ ਦਾ ਬੱਚਾ ਹੈ। ਆਹ ਕਰੋ ਚੈੱਕ ਜੀ, ਠੀਕ ਹੈ। ਇਹ ਫੀਮੇਲ ਕਾਫ ਆ, ਪਹਿਲੇ ਨੰਬਰ ਵਾਲੀ ਜਿਹੜੀ ਤੁਹਾਨੂੰ ਬੈਠ ਦਿਖਾਈ ਹੈ ਜੀ, ਠੀਕ ਹੈ। ਆ ਜਾਓ ਅੰਮ੍ਰਿਤ ਬਾਈ। ਅੱਛਾ ਅੰਮ੍ਰਿਤ, ਕੀ ਮੁੱਲ ਕੀ ਰਹੂਗਾ ਵੀਰਾਂ ਦਾ?
ਮੁੱਲ ਕਰਨ ਨੂੰ ਵੀਰ ਜੀ ਜੋ ਮਰਜ਼ੀ ਕਰੀਏ, 35,000 ਦੀ ਵੈੜ ਦੇ ਦਾਂਗੇ।
35,000 ਦੀ।
ਹਾਂਜੀ।
ਹਾਂ, ਬਾਕੀ ਚਵਾਈ ਚੂਈ ਚੰਗੀ ਸਾਫ ਆ,
ਹਾਂਜੀ ਹਾਂਜੀ ਹਾਂਜੀ, ਪੂਰੀ ਓਕੇ।
ਅਗਲੇ ਪਿਛਲੇ ਥਣਾਂ ਦੀ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ,
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਡੋਕਲ ਨਹੀਂ।
ਠੀਕ ਹੈ ਵੀਰੇ।
ਹਾਂਜੀ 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 ਹਾਂਜੀ।
35,000 ਦੀ। ਹਾਂ ਠੀਕ ਹੈ ਵੀਰ, 35,000 ਦੀ ਦੋਸਤੋ ਇਹ ਪਹਿਲੇ ਨੰਬਰ ਵਾਲੀ ਵੈੜ ਜਿਹੜੀ ਤੁਹਾਨੂੰ ਦਿਖਾਤੀ ਹੈ, ਠੀਕ ਹੈ, ਇਹ ਦਿੱਤੀ ਜਾਊਗੀ 35,000 ਦੇ ਵਿੱਚ, ਠੀਕ ਹੈ। 12 ਕਿਲੋ ਦੁੱਧ ਹਾਜ਼ਰ। ਇਸ ਤੋਂ ਬਾਅਦ ਅਗਲੀ ਜਿਹੜੀ ਆਹ ਵੈੜ ਆ, ਬਿਲਕੁਲ ਡੱਬੀ HF ਵੈੜ ਆ, ਤੇ ਬੱਚੀ ਪੁੱਛ ਲੈਂਦੇ ਆ। ਅੱਛਾ ਅੰਮ੍ਰਿਤ, ਵੈੜ ਦਾ ਪਹਿਲਾ ਸੂਆ ਸੂਣਾ ਕਿ ਦੂਜਾ?
ਪਹਿਲਣ ਪਹਿਲਣ ਵੀਰ ਜੀ।
ਪਹਿਲਣ ਵੱਛੀ ਸੂਣੀ ਹੈ।
ਹਾਂਜੀ ਹਾਂਜੀ।
ਦਿਨ ਕੱਢ ਜੂ ਕਿੰਨੇ ਕੁ ਜੇ?
ਹਫ਼ਤਾ ਵੀਰ ਜੀ ਲੈ ਜਾਊਗੀ।
ਹਫਤਾ, ਠੀਕ ਆ, ਹਫਤਾ ਦੋਸਤੋ ਇਹ ਵੈੜ ਲੈ ਜੂਗੀ, ਠੀਕ ਆ।
ਹਾਂਜੀ।
ਪਹਿਲਣ ਵੱਛੀ ਆ, ਆਹ ਤੁਸੀਂ ਵੇਖ ਸਕਦੇ ਹੋ ਫੇਸ ਕੁਆਲਿਟੀ, ਥਣ ਲੇਵਾ, ਆਹ ਦੇਖੋ ਜੀ,
ਥਾਂ ਤੇ ਵੀਰ ਜੀ ਕੱਢ ਦੂ ਅਜੇ ਵੱਛੀ।
ਬਣਾ ਜੂਗੀ ਬਿਲਕੁਲ ਮੁੱਠੀ ਹੈ।
ਢਿੱਲਾਂ ਢੁੱਲਾਂ ਹੀ ਦੇਖੋ ਪੂਰੀਆਂ।
ਲਓ ਜੀ, ਢਿੱਲ ਢੁੱਲ ਕਾਫੀ ਦੋਸਤੋ ਹਜੇ ਲਾਏ ਪਈ ਆ। ਆਹ ਥਣ ਜੇ, ਠੀਕ ਆ, ਤੇ ਅਗਲੇ ਥਣ ਦਾ ਸਾਈਜ਼ ਥੋੜਾ ਜਿਹਾ ਵਧੀਆ, ਥੋੜਾ ਬੈਕ ਵਾਲਾ ਥਣ ਜਿਹੜਾ ਤੁਹਾਨੂੰ ਮਹਿਸੂਸ ਹੋਊਗਾ ਥੋੜਾ ਛੋਟਾ, ਠੀਕ ਆ, ਪਰ ਚਵਾ ਪਸਮਾ ਤੋਂ ਬਾਅਦ ਬਿਲਕੁਲ ਜਿਹੜਾ ਥਣ ਕੱਢ ਆਊਗੀ, ਠੀਕ ਹੈ ਜੀ।
ਸ਼ਾਇਦ ਹੀ ਆਉਂਦਾ ਜੇ। ਉਹ ਤੇ ਵੀਰ ਜੀ ਭਰ ਗਈ ਜਦੋਂ ਵੱਛੀ।
ਆਹ ਦੇਖੋ, ਤੇ ਦਿਨ ਘੱਟੋ ਘੱਟ ਇੱਕ ਹਫਤਾ ਸਮਾਂ ਲੈ ਜੂਗੀ, ਹਫਤਾ ਵੀ ਲੈ ਕੇ ਜਾ ਸਕਦੀ ਹੈ, ਕੋਈ 8-7 ਦਿਨ ਲੈ ਕੇ ਜਾ ਸਕਦੀ, ਕੋਈ 2 ਦਿਨ ਵੱਧ 2 ਦਿਨ ਘੱਟ, ਆਹ ਸਮਾਂ। ਬਾਕੀ ਕੱਦ ਕੁੱਦ ਪੂਰਾ ਵੱਡਾ, ਠੀਕ ਹੈ ਜੀ, ਵੱਡੀਆਂ ਵਹਿੜਾਂ ਦੇ ਵਿੱਚ ਇਹਦੀ ਗਿਣਤੀ ਕਰ ਸਕਦੇ ਆ HF breed ਦੇ ਵਿੱਚ। ਖੋਲ ਕੇ ਵੀ ਤੋਰ ਕੇ ਦਿਖਾਈਏ ਜੀ। ਬਾਕੀ ਬਣੀ ਆ ਰਹੀ ਹੈ, ਜਿਵੇਂ ਜਿਵੇਂ ਦੋਸਤੋ ਦਿਨ ਪੂਰੇ ਹੁੰਦੇ ਆ ਪਸ਼ੂ ਦੇ, ਉਵੇਂ ਉਵੇਂ ਜਿਹੜੀ ਬਣਤਰ ਆ ਹਵਾਨੇ ਦੀ ਬਣਨੀ ਸ਼ੁਰੂ ਹੋ ਰਹੀ ਹੈ, ਠੀਕ ਹੈ। ਲਓ ਜੀ, ਠੀਕ ਹੈ, ਤੇ ਇਹ ਗੱਭਣ ਵੱਛੀ ਜਿਹੜੀ ਦੋਸਤੋ ਤੁਹਾਨੂੰ ਦਿਖਾ ਦਿੱਤੀ ਹੈ। ਤੇ ਮੁੱਲ ਅੰਮ੍ਰਿਤ ਕੀ ਰਹੂਗਾ ਵੀਰ ਦਾ?
ਮੁੱਲ ਵੀਰ ਜੀ ਕਰਦੇ 35,000, 34,000 ਦੀ ਹਾਂ ਨਾ ਦੇ ਦਾਂਗੇ।
34,000 ਦੀ।
ਹਾਂਜੀ।
ਠੀਕ ਹੈ ਜੀ, 34,000 ਦੀ ਦੋਸਤੋ ਪਹਿਲਣ ਵੱਛੀ ਤੁਹਾਨੂੰ ਮਿਲ ਜਾਊਗੀ, ਠੀਕ ਹੈ ਜੀ। ਸੋ ਬਿਲਕੁਲ ਬਣੀ ਜਾ ਰਹੀ ਆ, ਤਸੱਲੀ ਤੁਸੀਂ ਕਰ ਲਿਓ, ਤਿੱਪ ਕੇ ਭਰਾ ਕੇ ਵੇਖ ਲਿਓ, ਠੀਕ ਆ। ਤਿੱਪਣ ਵਿੱਚ ਸ਼ਾਇਦ ਹੀ ਆਉਂਦਾ, ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਪਹਿਲਣ ਵੱਛੀ ਸੂਣੀ ਹੈ। ਤੇ ਤੀਜੇ ਨੰਬਰ ਤੇ ਇੱਕ ਜਰਸੀ ਵੈੜ ਤੁਹਾਨੂੰ ਦਿਖਾ ਦਿੰਦੇ ਆ, ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਠੀਕ ਆ ਜੀ। ਤੇ ਜਰਸੀ ਅੰਮ੍ਰਿਤ ਕਿੰਨਵਾਂ ਸੂਆ ਤੇ ਕਿੰਨੇ ਕੁ ਦਿਨ ਹੋ ਗਏ ਸੂਈ?
ਦੂਜੇ ਵੀਰ ਜੀ ਸੂਈ ਹੈ।
ਦੂਜੇ ਸੂਵੇ ਆ, ਤੇ ਅੱਜ ਦਿਨ ਵੀ ਦੂਜਾ ਹੀ ਆ।
ਹਾਂਜੀ ਹਾਂਜੀ ਹਾਂਜੀ, ਕੱਲ੍ਹ ਸ਼ਾਮੀ ਸੂਈ ਹੈ ਜੀ।
ਅੱਛਾ ਜੀ, ਕੱਲ ਸ਼ਾਮੀ।
ਹਾਂਜੀ।
ਕੱਲ ਸ਼ਾਮੀ ਸੂਈ ਆ ਜੀ। ਆਹ ਮਗਰ ਕੀ ਆ ਗਿਆ? ਵੱਛਾ ਵੱਛੀ?
ਬੱਚਾ।
ਵੱਛਾ ਆ ਗਿਆ, ਠੀਕ ਆ। ਆਹ ਮੇਲ ਕਾਫ ਆ ਜੀ, ਠੀਕ ਆ। ਤੇ ਆਹ ਦੇਖੋ, ਠੀਕ ਆ, ਨਾੜੂ ਬੱਚੇ ਦੇ ਨਾਲ ਆ ਜੀ ਤੇ ਮੇਲ ਕਾਫ ਆ। ਆਹ ਜਿਹੜੀ ਜਰਸੀ ਵੈੜ ਤੁਸੀਂ ਦੇਖ ਰਹੇ ਹੋ। ਅੱਛਾ, ਤੇ ਦੋ ਡੰਗ ਦੀ ਕੋਈ ਚਵਾਈ ਹੋ ਗਈ ਇਹਦੀ?
ਹਾਂਜੀ ਹਾਂਜੀ।
ਤੇ ਬੌਲਾ ਕੀ ਸੀ ਹੁਣ ਥੱਲੇ ਨੋਟ ਕੇ?
6 ਕਿਲੋ ਵੀਰ ਜੀ ਬੋਲਾ ਦੇ ਥੱਲੇ ਦੇ ਬੱਚੇ ਨੂੰ ਚੰਗਾ ਕੇ ਪੂਰਾ ਪੂਰਾ ਵੀਰ ਜੀ ਵਧੀਆ ਇੱਕ ਸਾਰ।
6 ਕਿਲੋ। ਤੇ ਚਵਾ ਪਸਮਾ ਵਧੀਆ, ਇੱਕ ਸਾਰ ਵਰਦੀ ਹੈ ਨਾ ਜੀ? ਠੀਕ ਆ ਜੀ। ਲਓ ਜੀ, ਖੋਲ ਕੇ ਦਿਖਾਈਏ। ਸੋ ਦੂਜਾ ਸੂਆ ਦੋਸਤੋ, ਜਿਹੜੀ ਆਪਾਂ ਤੁਹਾਨੂੰ ਇਹ ਤੀਜੇ ਨੰਬਰ ਤੇ ਵੈੜ ਦਿਖਾ ਰਹੇ ਹਾਂ, ਜਰਸੀ ਅੰਗ ਦੇ ਵਿੱਚ। ਥੱਲੇ ਆ ਫੀਮੇਲ ਮੇਲ ਕਾਫ ਆ ਜੀ, ਠੀਕ ਹੈ, ਮੇਲ ਕਾਫ ਆ ਥੱਲੇ। ਤੇ ਅੱਜ ਦੂਜਾ ਹੀ ਦਿਨ ਆ ਤੇ ਦੂਜਾ ਹੀ ਸੂਆ। 6 ਕਿਲੋ ਦੋਸਤੋ ਬੌਲਾ ਜਿਹੜਾ ਹਾਜ਼ਰ ਆ। ਬਾਕੀ ਆ ਥਣ ਭਾਂਡਾ ਵੇਖ ਕੇ ਤੁਸੀਂ ਚੈੱਕ ਕਰ ਸਕਦੇ ਜੇ, ਥਣ ਥੁਣ ਪੂਰਾ ਮੁੱਠੀ ਹੈ ਜੀ, ਠੀਕ ਆ। ਤੇ ਬਾਕੀ ਸੂਹ ਦੇ ਵਿੱਚ ਆ, ਜਿਵੇਂ ਕੱਲ ਮਾਰਨਿੰਗ ਸੂਈ ਹੈ ਦੋਸਤੋ, ਕੋਈ 2 4 5 ਦਿਨਾਂ ਬਾਅਦ ਜਿਵੇਂ ਨਾਰਮਲੀ ਜਾਂ ਆਪਾਂ ਜੱਜਮੈਂਟ ਕਰ ਲੈਂਦੇ ਆ, ਆਈਡੀਆ ਹੁੰਦਾ ਵੀ ਹਫਤੇ ਤੱਕ ਪਸ਼ੂ ਜਿਹੜਾ ਫਿਰ ਭਰ ਜਾਊਗਾ, ਠੀਕ ਹੈ ਜੀ। ਤੇ ਆਹ ਦੇਖੋ, ਬਾਕੀ ਵਖਾਲਾ ਬਖੂਲਾ ਤੁਸੀਂ ਆਪ ਹੀ ਦੇਖ ਲਓ। ਵਖਾਲਾ ਤਕਰੀਬਨ ਜਿਵੇਂ ਦੇ ਪਸ਼ੂ ਚੰਗੀ ਮਿਲਕ ਵਾਲਾ ਹੁੰਦਾ ਦੋਸਤੋ, 10 ਤੋਂ 12 12 ਲੀਟਰ ਉਵੇਂ ਦਾ ਵਖਾਲਾ। ਬਾਕੀ ਚਲੋ ਹੁਣ ਮਾਰਨਿੰਗ ਮਤਲਬ ਕਿ ਅੱਜ ਦੂਜੇ ਡੰਗ ਦੀ ਚੁਆਈ ਜਿਹੜੀ ਹੋਈ ਆ, ਸੋ ਅੱਜ ਦਿਨ ਵੀ ਦੂਜਾ ਹੈਗਾ, ਠੀਕ ਹੈ ਜੀ। ਤੇ ਬਾਕੀ 6 ਕਿਲੋ ਜਿਹੜਾ ਸਹੀ ਤੁਹਾਨੂੰ ਦੱਸਿਆ ਜਾ ਰਿਹਾ, ਨਹੀਂ ਤਾਂ ਕੋਈ 10 ਕਿਲੋ ਬੋਲਾ ਕਹਿ ਰਿਹਾ ਜਾਂ 9 ਕਿਲੋ ਕਹਿ ਰਿਹਾ, ਵੀ 6 ਕਿਲੋ ਬੋਲਾ ਜਿਹੜਾ ਮੌਜੂਦ ਹੈ, ਠੀਕ ਹੈ। ਅੰਮ੍ਰਿਤ, ਕੀ ਲੈਣ ਦੇਣ ਦਾ ਰਹੂਗਾ, ਮੁੱਲ ਕੀ ਆ?
32,000 ਦੀ ਵੀਰ ਜੀ ਵੈੜ ਦੇ ਦਾਂਗੇ।
32 ਦੀ ਲੈਣ ਦੇਣ ਵਾਲੀ ਗੱਲ ਹੀ ਆ, ਠੀਕ ਆ ਜੀ।
ਹਾਂਜੀ, ਲੈਣ ਦੇਣ ਵਾਲੀ। ਹਾਂਜੀ ਹਾਂਜੀ
ਤੇ 32,000 ਦੀ ਜਿਹੜੀ ਦੋਸਤੋ ਇਹ ਵੈੜ ਦਿੱਤੀ ਜਾਊਗੀ, ਠੀਕ ਹੈ ਜੀ। ਹਾਂ ਨਾਲ ਹੀ ਗੱਲਬਾਤ ਹੀ ਹੈ, ਠੀਕ ਆ। ਕੋਈ 35 ਜਾਂ 36 38 ਕਰਕੇ ਮੁੱਲ ਫੇਰ ਘਟਣ ਵਾਲਾ ਕੰਮ ਨਹੀਂਗਾ, ਵੀ ਪਹਿਲਾਂ ਹੀ 32,000 ਦੇ ਵੀਰਾਂ ਦਾ ਵੀ ਲੈਣ ਦੇਣ ਵਾਲੀ ਗੱਲ ਹੀ ਆ। ਤੇ ਮਗਰ ਬੱਚਾ ਤੁਹਾਨੂੰ ਦਿਖਾਤਾ, ਤੇ ਚਵਾ ਪਸਮਾ ਇੱਕ ਨੰਬਰ ਆ, ਬਾਕੀ ਤਸੱਲੀ ਤੁਸੀਂ ਕਰ ਲਿਓ। ਥਣ ਥੁਣ ਇੱਕ ਵਾਰੀ ਤੁਹਾਨੂੰ ਫਿਰ ਥੋੜਾ ਕੋਲੋਂ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਅਮਰਤ, ਇਸ ਤੋਂ ਬਾਅਦ ਆਪਣੇ ਕੋਲ ਇੱਕ ਲਾਸਟ ਦੇ ਵਿੱਚ ਜਿਹੜੀ ਇਹ ਬਲੈਕ ਰੰਗ ਦੇ ਵਿੱਚ ਵੈੜ ਆ, ਇਹ ਵੀਰੇ ਸੂਆ ਕਿੰਨਵਾਂ ਸੂਗੀ?
ਹਾਂਜੀ। ਦੂਜੇ ਵੀਰ ਜੀ।
ਦੂਜੇ ਦਿਨ ਲੈਂਦੀ ਹੈ ਜੀ,
ਹਾਂਜੀ, ਹਫ਼ਤਾ ਲੈ ਜੂ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਚੌਥੇ ਨੰਬਰ ਤੇ ਦੋਸਤੋ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾ ਰਹੇ ਹਾਂ, ਇੱਕ ਹਫ਼ਤਾ ਸਮਾਂ ਘੱਟੋ ਘੱਟ ਲੈ ਜਾਊਗੀ, ਠੀਕ ਆ ਜੀ। ਸੂਆ ਦੂਜਾ, ਹਫ਼ਤਾ ਸਮਾਂ ਬਾਕੀ ਹੈ। ਬਾਕੀ ਥਣ ਥੁਣ ਤੁਸੀਂ ਆ ਵੇਖੋ, ਆਹ ਦੇਖੋ ਜੀ, ਠੀਕ ਹੈ, ਥਣ ਥੁਣ ਪੂਰਾ ਮੁੱਠੀ ਤੇ ਲਾਏ ਪਈ ਹੈ, ਠੀਕ ਹੈ ਜੀ। ਧਾਰਾਂ ਪਾਉਣੀਆਂ ਸ਼ੁਰੂ ਕਰ ਲਈਆਂ ਬਿਲਕੁਲ ਹਵਾਨੇ ਦੇ ਵਿੱਚ, ਤੇ ਜਿਵੇਂ ਜਿਵੇਂ ਦਿਨ ਬਿਲਕੁਲ ਨੇੜੇ ਆਊਗੀ ਉਵੇਂ ਉਵੇਂ ਦੋਸਤੋ ਬਣ ਬਣ ਜਿਹੜਾ ਪਸ਼ੂ ਤਿਆਰ ਹੋਊਗਾ ਪੂਰਾ, ਠੀਕ ਹੈ। ਆਹ ਦੇਖੋ ਅਮਰ ਤਾਂ ਦਿਖਾ ਦਿਓ ਵੀ ਇਹ ਵੀ ਖੋਲ ਕੇ, ਠੀਕ ਹੈ। ਤੇ ਰੇਟ ਪੜਤਾ ਜਿਹੜਾ ਦੋਸਤੋ ਜਿੰਨੇ ਵੀ ਪਸ਼ੂ ਆਪਾਂ ਦਿਖਾ ਰਹੇ ਆ ਸਾਰੇ ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਨੇ, ਠੀਕ ਹੈ ਜੀ। ਮਤਲਬ ਕਿ 30 ਤੋਂ ਪਲੱਸ ਆ ਸਾਰੇ ਤੇ 40 ਦੇ ਅੰਦਰ ਬਾਹਰ ਆ। ਬਾਕੀ ਆਓ ਆਪਣੀ ਨਰਕ ਪਰਖਾ ਤਸੱਲੀ ਆ, ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਹੈ ਜੀ। ਇਹ ਗੱਭਣ ਜਿਹੜੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਵਹਿੜ ਦਿਖਾ ਰਹੇ ਹਾਂ, ਗੱਭਣ ਆ ਤੇ 5 7 7 ਦਿਨ ਹਜੇ ਕੱਢਦੀ ਆ, ਠੀਕ ਆ। ਬਾਕੀ ਰੰਗ ਬਿਲਕੁਲ ਇੱਕ ਬਲੈਕ ਰੰਗ ਦੇ ਵਿੱਚ, ਆਹ ਦੇਖੋ।
ਠੀਕ ਆ। ਅੱਛਾ ਵੀਰੇ, ਕੀ ਮੁੱਲ ਕਰਦੇ ਫਿਰ ਇਹਦਾ, ਕੀ ਰਹੂਗਾ?
ਮੁੱਲ ਵੀਰ ਜੀ ਕਰਦੇ 36,000।
ਹਾਂ।
35,000 ਦੀ ਵੈੜ ਵੀ ਦੇ ਦਾਂਗੇ।
35,000 ਦੀ।
ਹਾਂਜੀ।
ਤੇ ਰੇਟ ਬਈ ਅੰਮ੍ਰਿਤ ਅੱਜ ਸਾਰਿਆਂ ਦੇ ਵੈਸੇ ਜਾਇਜ਼ ਹੀ ਆ, ਹਨਾ?
ਹਾਂਜੀ ਹਾਂਜੀ।
ਪਸ਼ੂਆਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ।
ਤੇ ਛੋਟੇ ਮੁੱਲ ਨੇ ਦੋਸਤੋ, ਠੀਕ ਆ। ਸੋ ਬਹੁਤੇ ਵੀਰ ਪਸੰਦ ਕਰਦੇ ਆ ਜਾਇਜ਼ ਜੈਨੂਅਨ ਰੇਟਾਂ ਦੇ ਉੱਪਰ ਪਸ਼ੂ ਲੈਣਾ, ਤੇ ਜਾਇਜ਼ ਰੇਟ ਆ। ਆਪਦੀ ਨਰਕ ਪਰਖਾ ਤੁਸੀਂ ਕਰ ਲਿਓ, ਠੀਕ ਆ ਜੀ, ਜਿਹੜੇ ਵੀਰ ਨੇ ਰਕਮ ਖਰਚ ਕਰਨੀ ਹੈ ਜਿਹੜੇ ਵੀ ਐਨੀਮਲ ਤੇ। ਵੈਸੇ ਵਪਾਰ ਦਾ ਕੰਮ ਆ ਵੀਰ ਦਾ, ਚਲੋ ਪਰਖ ਆਪਣੀ ਕਰਕੇ ਪੂਰੀ ਲੈ ਕੇ ਆਇਆ। ਅੱਗੋਂ ਜਿਸ ਵੀਰ ਨੇ ਖਰੀਦਣੀ, ਆਪਦੀ ਤਸੱਲੀ ਤੁਸੀਂ ਕਰਕੇ ਇਸ ਘਰ ਤੋਂ ਲੈ ਕੇ ਜਾ ਸਕਦੇ ਜੇ ਪਸ਼ੂ। ਸੋ ਨੰਬਰ ਆਪਾਂ ਪੁੱਛ ਕੇ ਤੁਹਾਨੂੰ ਦੱਸ ਦਿੰਦੇ ਆ। ਅੰਮ੍ਰਿਤ ਭਾਈ, ਬੋਲ ਦਿਓ ਨੰਬਰ ਜੀ।
62838।
ਹਾਂਜੀ।
38526।
ਠੀਕ ਹੈ ਜੀ।
ਹਾਂਜੀ।
ਇਹ ਨੰਬਰਾਂ ਤੇ ਦੋਸਤੋ ਤੁਸੀਂ ਕੰਟੈਕਟ ਕਰ ਸਕਦੇ ਜੇ, ਕਾਲ ਕਰ ਸਕਦੇ ਜੇ, ਠੀਕ ਹੈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।